ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gagan Sehjra, ਤੁਸੀਂ ਦੇਖ ਰਹੇ ਹੋ Shaan e punjab ਚੈਨਲ। ਅੱਜ ਅਸੀਂ ਖੜੇ ਹਾਂ Kila Raipur Mini Olympics, ਜਿੱਥੇ ਅ, ਮਨਾਈਆਂ ਜਾਂਦੀਆਂ ਸਾਲ ਦੇ ਵਿੱਚ ਤਿੰਨ ਦਿਨ ਮੇਲਾ ਇਹ ਲੱਗਦਾ, ਬਾਰਾਂ, ਤੇਰਾਂ, ਚੌਦਾਂ ਫਰਵਰੀ ਨੂੰ ਇਸ ਸਾਲ ਇਹ ਜਿਹੜਾ ਮਨਾਇਆ ਜਾ ਰਿਹਾ। ਕੱਲ੍ਹ ਦਾ ਦਿਨ ਬਾਕੀ ਹੈ। ਬੜੀਆਂ ਦਿਲਚਸਪ ਇੱਥੇ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਪੁਰਾਤਨ ਪੰਜਾਬ ਦੇ ਨਾਲ ਸੰਬੰਧਿਤ, ਸਾਡੇ ਸੱਭਿਆਚਾਰ ਦੇ ਨਾਲ ਸੰਬੰਧਿਤ, ਹੋਰ ਵੀ ਪੰਜਾਬ ਦੀਆਂ ਇਤਿਹਾਸਕ ਚੀਜ਼ਾਂ ਦੀ ਪ੍ਰਦਰਸ਼ਨੀ ਇੱਥੇ ਲਗਾਈ ਗਈ ਹੈ। ਬੜੀਆਂ ਸੋਹਣੀਆਂ ਕਲੈਕਸ਼ਨਾਂ ਦੇਖੋ, ਮੇਰੇ ਪਿੱਛੇ ਹੀ ਤੁਸੀਂ ਦੇਖ ਰਹੇ ਹੋ, ਪੰਜਾਬੀ ਸੱਭਿਆਚਾਰ ਪੁਰਾਤਨ ਝਲਕਾਂ ਜਿਹੜੀਆਂ ਦਿਖਾਈਆਂ ਗਈਆਂ ਨੇ।
ਵਿੱਚ ਹੀ ਅਸੀਂ ਸੇਮੀਆਂ ਬਣਾਉਂਦੇ ਸੀ। ਸੇਮੀਆਂ ਬਣਾਉਣ ਦਾ ਜਿਹੜਾ ਜੁਗਾੜ ਸੀ, ਘਰ ਦੇ ਵਿੱਚ ਹੀ ਬਣਾਇਆ ਗਿਆ। ਆਟਾ ਸਪੈਸ਼ਲ ਗੁੰਨਿਆ ਜਾਂਦਾ ਸੀਗਾ। ਆਟੇ ਨੂੰ ਕੱਪੜ ਛਾਣ ਕਰਕੇ ਉਹਨੂੰ ਸਰ੍ਹੋਂ ਦਾ ਤੇਲ ਪਾ ਕੇ ਵਿੱਚ ਆਟਾ ਪਾ ਕੇ ਗੁੰਨਿਆ ਜਾਂਦਾ ਸੀਗਾ। ਉਹ ਫਿਰ ਉਹਦੇ ਵਿੱਚ ਸਾਡੀਆਂ ਮਾਈਆਂ ਘਰੇ ਘਰ ਦੇ ਵਿੱਚ ਘੜਾ ਲੈ ਕੇ, ਜਿਹਨੂੰ ਤੌੜਾ ਵੀ ਕਹਿੰਦੇ ਅਸੀਂ, ਉਹ ਲੈ ਕੇ ਘਰ ਦੇ ਵਿੱਚ ਆ ਸੇਮੀਆਂ ਬਣਾਈਆਂ ਜਾਂਦੀਆਂ ਸੀਗੀਆਂ। ਇਹ ਸੇਮੀਆਂ ਨੂੰ ਸੁਕਾਉਣ ਵਾਸਤੇ ਅਸੀਂ ਕਰੀਰ ਆਉਂਦੇ ਸੀਗੇ, ਕਰੀਰਾਂ ਉੱਤੇ ਸਿੱਟਿਆ ਜਾਂਦਾ ਸੀਗਾ। ਜਦੋਂ ਸੁੱਕ ਜਾਂਦੇ ਆ, ਉਹਨੂੰ ਕਿੱਥੇ ਵਰਤਦੇ ਸੀਗੇ? ਉਹਨੂੰ ਸ਼ਗਨਾਂ ਦੇ ਤੌਰ ਤੇ ਵਰਤਦੇ ਸੀ। ਕੁੜੀ ਨੂੰ ਸਾਉਣ ਦੇ ਮਹੀਨੇ ਵੀ ਭੇਜਿਆ ਜਾਂਦਾ ਸੀ। ਘਰਾਂ ਦੇ ਵਿੱਚ ਦੁੱਧ ਪਾ ਪਾ ਕੇ ਸੇਮੀਆਂ ਖਾਧੀਆਂ ਜਾਂਦੀਆਂ ਸੀਗੀਆਂ। ਇਹ ਕਿਤੇ ਵੀ ਵਿਆਹ ਸ਼ਾਦੀ ਤੇ ਵੀ ਉੱਥੇ ਭੇਜਦੇ ਸੀਗੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਚੱਕੀ ਜੀ। ਅੱਜ ਕੱਲ੍ਹ ਵੱਡੇ ਵੱਡੇ ਚੱਕੀਆਂ ਆ ਗਈਆਂ, ਘਰਾਟ ਵੀ ਸੀਗੇ ਪਹਿਲਾਂ ਪੁਰਾਣੇ। ਉਹ ਘਰਾਂ ਦੇ ਵਿੱਚ ਚੱਕੀ ਪੀ ਜਿਹੜਾ ਆਟਾ ਪੀਹਣ ਦਾ ਸਾਧਨ ਸੀਗਾ, ਇਹ ਸਾਰੀ ਇਹ ਚੱਕੀ ਹੈਗੀ। ਇਹ ਚੱਕੀਆਂ ਦੇ ਨਾਂ ਵੀ ਹੈਗੇ ਨੇ। ਇਹ 'ਚ ਕੁਛ ਵੀ ਦਲ ਲਓ, ਕਣਕ ਵੀ ਦਲੀ ਜਾਂਦੀ ਸੀ, ਛੋਲੇ ਵੀ ਦਲੇ ਜਾਂਦੇ ਸੀਗੇ, ਮੂੰਗੀ ਵੀ ਦਲੀ ਜਾਂਦੀ ਸੀ, ਜੋ ਮਰਜ਼ੀ ਆਪਾਂ ਇੱਥੇ ਦਲ ਸਕਦੇ, ਘਰੇ ਆਪਣੀ ਲੋੜ ਪੂਰੀ ਹੁੰਦੀ ਸੀ ਇਹਦੇ ਨਾਲ। ਅੱਗੇ ਆ ਜਾਓ ਜੀ। ਇਹ ਆ ਚਰਖਾ। ਹਾਂਜੀ, ਹਾਂ ਹਾਂ, ਇਹ ਆ ਜੀ ਚਰਖਾ। ਇਹ ਕੱਪੜਾ ਬੁਣਦਾ ਜਿਹੜਾ ਤੁਹਾਨੂੰ ਪਹਿਲਾਂ ਪ੍ਰੋਜੈਕਟ ਦੱਸਿਆ, ਇਹ ਉਹ ਆ, ਆਹ ਰੂੰ ਆ, ਆਹ ਜਿਹੜੀ ਪੂਣੀ ਆ, ਇਹ ਇਹ ਬੇਲ ਕੇ ਪੂੰਛ ਲਈ ਪੂਣੀ ਬਣ ਜਾਂਦੀ ਸੀ। ਇਹ ਪੂਣੀ ਨੂੰ ਚਰਖੇ ਦੇ ਉੱਤੇ ਕੱਤ ਕੇ ਤੰਦ ਪਾ ਕੇ ਆ ਗਲੋਟੇ ਲਾਏ ਜਾਂਦੇ ਸੀਗੇ। ਇਹ ਘਰ ਦੇ ਵਿੱਚ ਹੀ ਸਾਧਨ ਹੈ। ਇਹ ਬਹੁਤ ਪੁਰਾਣਾ ਹੈ, ਬਾਬੇ ਨਾਨਕ ਤੋਂ ਵੀ ਪਹਿਲਾਂ ਦਾ, ਬਾਬਾ ਨਾਨਕ ਤੋਂ ਲੈ ਕੇ ਮਹਾਤਮਾ ਗਾਂਧੀ ਨੇ ਵੀ ਵਰਤਿਆ। ਇਹ ਸਾਡਾ ਕੱਪੜਾ ਬੁਣਦਾ ਘਰ ਦੇ ਵਿੱਚ ਧਾ- ਧਾਗਾ ਬੁਣਨ ਦਾ ਸਾਧਨ ਸੀਗਾ। ਉਸ ਤੋਂ ਬਾਅਦ ਆ ਕੇ ਸਾਡੇ ਨਾਲੇ ਬੁਣਦਾ ਸੀ, ਘਰਾਂ ਦੇ ਵਿੱਚ ਨਾਲੇ ਬੁਣਦੇ ਸੀਗੇ। ਇਹ ਅੱਡਾ ਬਣਾ ਲੈਂਦੇ ਸੀਗੇ। ਕਈ ਵਾਰੀ ਮੰਜਾ ਵੀ ਪੁੱਠਾ ਖੜਾ ਕਰਕੇ ਉਹਦੇ ਵਿੱਚ ਫਸਾ ਕੇ ਕੀਤਾ ਜਾਂਦਾ ਸੀਗਾ। ਆਹ ਦੇਖੋ, ਇਹਦੇ ਵਿੱਚ ਡਿਜ਼ਾਈਨ ਵੀ ਪਾ ਲੈਂਦੇ ਸੀ ਬੁੜੀਆਂ, ਇਹਨਾਂ ਤੇ ਸਤਾਰੇ ਵੀ ਲਾ ਲੈਂਦੀਆਂ ਸੀ, ਇਹਨਾਂ ਤੇ ਸ਼ੀਸ਼ੇ ਵੀ ਲਾ ਲੈਂਦੀਆਂ ਸੀ, ਘੱਗਰੇ 'ਚ ਪਾਉਣ ਵਾਸਤੇ, ਸਲਵਾਰਾਂ 'ਚ ਪਾਉਣ ਵਾਸਤੇ। ਇਹ ਆਪਣੇ ਲੋੜ ਦੇ ਮੁਤਾਬਕ ਘਰ ਦੀ ਵੀ ਚੀਜ਼ ਤਿਆਰ ਕਰਦੇ ਸੀ। ਕੁੜੀ ਨੂੰ ਦਾਜ ਦੇ ਵਿੱਚ ਵੀ ਦਿੰਦੇ ਹੁੰਦੇ ਸੀਗੇ, ਤਾਂ ਉਹਦੇ ਲਈ ਵੀ ਉਹਦੇ ਰੰਗ ਬਰੰਗੇ ਬੁਣ ਕੇ ਉਹ 'ਚ ਪਾਉਂਦੀਆਂ ਇਹ। ਆ ਗਈ ਪੀੜ੍ਹੀ ਜੀ। ਇਹ ਪਿੰਡ ਦੇ ਤਰਖਾਨ ਤੋਂ ਹੀ ਬਣਵਾ ਕੇ ਘਰੇ ਹੀ ਘਰੇ ਆਪਦਾ ਰੰਗ ਤਿਆਰ ਕਰਕੇ ਰੰਗ ਦੇ ਦਿੰਦੀਆਂ ਸੀਗੀਆਂ। ਉਸ ਤੋਂ ਬਾਅਦ ਫਿਰ ਇਹ ਘਰੇ ਹੀ ਬੁਣੀ ਜਾਂਦੀਆਂ ਸੀ। ਦੇਖੋ, ਇਹਨਾਂ ਦਾ ਹੁਨਰ ਹੈ ਇਹਦੇ ਵਿੱਚ, ਇਹ ਸਾਰਾ ਹੁਨਰ ਹੈ। ਘਰ ਦੇ ਵਿੱਚ ਹੀ ਦਰੀਆਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ ਸਾਰੀਆਂ, ਜਿੰਨੀਆਂ ਵੀ ਦਰੀਆਂ ਨੇ ਉਹ ਘਰ 'ਚ ਹੀ ਤਿਆਰ ਕੀਤੀਆਂ ਜਾਂਦੀਆਂ ਸਾਰੀਆਂ। ਆਹ ਦਰੀ ਦਾ ਅੱਡਾ ਹੈਗਾ, ਦੇਖੋ ਬੈਠ ਕੇ ਡਿਜ਼ਾਈਨ ਪਾਈ ਜਾਂਦੇ ਨੇ। ਇਹਨੂੰ ਤਾਣਾ ਕਹਿੰਦੇ ਨੇ, ਇਹਨੂੰ ਪੇਟਾ ਕਹਿੰਦੇ ਨੇ, ਜਿਹੜਾ ਇਹਦੇ ਹੱਥ 'ਚ ਹੈ। ਇਹ ਘਰੇ ਹੀ ਰੰਗ ਦਿੰਦੇ ਸੀ ਸੂਤ ਨੂੰ। ਇਹ ਉਹ ਚੀਜ਼ ਹੈ ਜੀ।
ਆਹ ਮੂਲ ਹੈ ਜੀ, ਇਹ ਉਖਲੀ ਹੈ। ਇਹਦੇ ਵਿੱਚ ਬੱਕਲ ਵੀ ਕੁੱਟੇ ਜਾਂਦੇ ਸੀਗੇ, ਜੌਂ ਵੀ ਕੁੱਟੇ ਜਾਂਦੇ ਸੀ। ਉਹ ਕਹਿੰਦੇ ਨਾ ਮੁਹਾਵਰਾ ਬਣਿਆ ਹੈਗਾ, ਉਖਲੀ ਸਿਰ ਦੇ ਉੱਤੇ ਮੂਲੇ ਦਾ ਕੀ ਡਰ ਹੈ। ਇਹ ਉਹ ਉਖਲੀ ਹੈ ਤੇ ਉਹ ਮੂਲ ਹੈ।
ਠੀਕ ਹੈ ਜੀ।
ਆਹ ਦੇਖ ਕੁੜੀਆਂ, ਇਹ ਕੁੜੀਆਂ ਦੀ ਪੜ੍ਹਾਈ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਬਹੁਤ ਲੋਕਾਂ ਨੂੰ ਪ- ਕੁੜੀਆਂ ਨੂੰ ਪੜ੍ਹਨ ਦਾ ਟਾਈਮ ਨਹੀਂ ਦਿੱਤਾ ਜਾਂਦਾ ਸੀ। ਇਹਦੀ ਇੱਕ ਪੜ੍ਹਾਈ ਇਹ ਹੈ ਵੀ ਇਹਦਾ ਹੁਨਰ ਹੈ ਇਹਦੇ ਵਿੱਚ, ਇਹ ਕਿ- ਕੀ ਇਹਦੇ 'ਚ ਇਹਦੀ ਕਲਪਨਾ ਹੈ, ਕਲਪਨਾ ਨੂੰ ਦੇਖ ਕੇ ਇਹਦੇ ਵਿੱਚ ਕੀ ਪਰੋ ਰਹੀ ਹੈ, ਇਹ ਕੀ ਬਣਾ ਰਹੀ ਹੈ ਇਹ। ਜਦੋਂ ਕਿਤੇ ਕੁੜੀ ਲੜਕੀ ਦਾ ਸ਼ਗਨ ਹੁੰਦਾ ਸੀਗਾ ਤਾਂ ਉਹਦੀ ਸੋਚ ਦੇਖੀ ਜਾਂਦੀ ਸੀ ਵੀ ਕੁੜੀ ਨੇ ਵੀ ਕਿ- ਵੀ ਚਾਦਰ ਬਣਾਈ ਹੈ, ਇਹ ਕੀ ਚੀਜ਼ ਹੈ। ਉਹਨੂੰ ਉਹਦਾ ਪੜ੍ਹਾਈ ਹੈ ਨਹੀਂ ਸੀਗੀ, ਠੀਕ ਹੈ ਨੀ? ਅੱਖ ਗਿਆਨ ਗਿਆਨ ਤੋਂ ਕੋਰੀਆਂ ਹੁੰਦੀਆਂ ਸੀ, ਅੱਖਰ ਤੋਂ ਅੱਖਰ ਤੋਂ ਗਿਆਨ ਤੋਂ ਕੋਰੀਆਂ ਹੁੰਦੀਆਂ ਸੀ। ਇਹ ਉਹਨਾਂ ਦਾ ਉਹ ਹੈ। ਇਹ 'ਚ ਬਾਗ, ਫੁਲਕਾਰੀ, ਚਾਦਰਾਂ, ਸਰਾਣੇ, ਝੋਲੇ, ਠੀਕ ਹੈ ਨਾ, ਸਾਰੇ ਇਹਦੇ ਕਢਾਈ ਕਰਦੇ ਆ ਕੁੜੀਆਂ, ਰੁਮਾਲਾਂ ਵੀ ਕ- ਕਢਾਈ ਕਰਦੇ ਆ। ਆਹ ਜੀ ਪੁਰਾਣੇ ਸਮੇਂ ਦਾ ਦੁੱਧ ਰਿੜਕਣ ਦਾ ਉਹ ਹੈ, ਇਹ ਰਿੜਕਣਾ, ਇਹ ਮਧਾਣੀ ਹੈ, ਇਹ ਬੈਠ ਕੇ, ਹਾਂ, ਇਹ ਇਹ ਰਿੜਕ ਇਹ ਰਿੜਕਦੀਆਂ ਸੀ ਉਸ ਟਾਈਮ ਤੇ, ਇਹ ਦੁੱਧ ਰਿੜਕਦੇ ਸੀ।
ਚੇਂਜ ਕਰਤਾ ਸ਼ੀਸ਼ੇ ਚ।
ਠੀਕ ਹੈ ਜੀ, ਆ ਜਾਓ ਹੁਣ ਇੱਧਰ ਆ ਜਾਓ। ਆ, ਇਹ ਇਹ ਪੁਰਾਣੇ ਸਮੇਂ ਦਾ ਚੁੱਲ੍ਹਾ ਹੈਗਾ। ਅੱਗੇ ਤਾਂ ਅੱਗੇ ਤਾਂ ਹੁਣ ਤਾਂ ਹੁਣ ਤਾਂ ਗੈ ਹੋ ਆ ਗਏ, ਗੈਸੀ ਚੁੱਲ੍ਹੇ ਆ ਗਏ। ਇਹ ਪੁਰਾਣੇ ਸਮੇਂ ਦਾ ਚੁੱਲ੍ਹਾ ਹੈਗਾ ਇਹ। ਹੁਣ ਆਹ ਦੇਖੋ, ਇਹ ਜਿਹੜੀ ਇਹ ਜਿਹੜਾ ਹਾਊਸ ਹੈ, ਮਕਾਨ ਦੀ ਜਿਹੜੀ ਸ਼ਕਲ ਹੈ, ਇਹ ਜਿਹੜੀ ਸ਼ਕਲ ਹੈ, ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਕੱਚੀਆਂ ਕੰਧਾਂ ਹੁੰਦੀਆਂ ਸੀ, ਕੱਚੇ ਰੋੜਿਆਂ ਦੇ ਨਾਲ ਬਣਾਈਆਂ ਜਾਂਦੀਆਂ ਸੀਆਂ, ਮਿੱਟੀ ਨਾਲ ਲਿਪੀ ਜਾਂਦੀਆਂ ਪਹਿਲਾਂ ਪਲੋਂ ਪਾ ਕੇ, ਫਿਰ ਉਸ ਤੋਂ ਬਾਅਦ ਇਹਨੂੰ ਪਾਂਡੋ ਦਾ ਪੋਚਾ, ਪੋਚੇ ਦੇ ਨਾਲ ਸਫਾਈ ਕੀਤੀ ਜਾਂਦੀ, ਫਿਰ ਉਹਦੇ ਉੱਤੇ ਆਲੇ ਵੀ ਰੱਖੇ ਜਾਂਦੇ, ਫਿਰ ਮੋਰ ਘੁੱਗੀਆਂ ਵੀ ਪਾਉਂਦੀਆਂ। ਇਹ ਸਾਰਾ ਕੰਮ ਜਿੰਨਾ ਹੈਗਾ, ਕਿਉਂਕਿ ਇਕੱਲਾ ਬੰਦਾ ਕਰ ਨਹੀਂ ਸਕਦਾ। ਮੇਰਾ ਵੀਰ ਇਕਬਾਲ ਸਿੰਘ ਤੇ ਇਹਨੇ ਬਹੁਤ ਬੜੀ ਮਿਹਨਤ ਦੇ ਨਾਲ ਮੇਰੇ ਨਾਲ ਰਲ ਕੇ ਲੱਗ ਕੇ ਆਹ ਸੱਭਿਆਚਾਰਕ ਜਿਹੜੀ ਬੋਲ ਹੈਗੀ, ਜਿਹੜੀ ਆਪਣੇ ਇੱਕ ਬੋਲ ਬਣਾਈ ਆ, ਇਹ ਮਕਾਨ ਦੀ ਦਿੱਖ ਬਣਾਈ ਹੈ, ਲੋਕਾਂ ਨੂੰ ਦਿਖਾਇਆ ਵੀ ਸਾਡੇ ਪੁਰਾਣੇ ਮਕਾਨ ਇਹੋ ਜਿਹੇ ਹੁੰਦੇ ਨੇ। ਉਹ ਘੱਟੋ ਘੱਟ ਇੱਕ ਨਹੀਂ, ਘੱਟੋ ਘੱਟ ਅਸੀਂ ਤਿੰਨ ਚਾਰ ਅਸੀਂ ਆਈਟਮਾਂ ਤਿਆਰ ਕਰਕੇ ਰੱਖੀਆਂ ਹੋਈਆਂ ਨੇ ਇਸ ਤਰੀਕੇ ਦੀਆਂ, ਇਹਨੇ ਵੀਰੇ ਵੀਰ ਨੇ, ਇਕਬਾਲ ਸਿੰਘ ਨੇ।
ਤਿੰਨ ਚਾਰ
ਦਾਦੇ ਸਾਡੇ ਉਹ ਜਿਹੜੇ ਵਰਤਦੇ ਹੁੰਦੇ ਸੀਗੇ, ਇਹ ਉਹ ਨੇ, ਕਿਉਂਕਿ ਉਦੋਂ ਸਿਹਤ ਪੱਖੋਂ ਤਕੜੇ ਹੁੰਦੇ ਸੀਗੇ, ਉਹ ਵਰਤਦੇ ਸੀਗੇ। ਅੱਜ ਕੱਲ੍ਹ ਤਾਂ ਪਿੱਤਲ ਆ ਗਿਆ, ਤਾਂ ਉਹ ਆ ਗਿਆ ਆਪਣਾ ਅਲਮੀਨੀਅਮ ਆ ਗਿਆ, ਹਾਂ, ਜਿਹੜੇ ਬਿਮਾਰੀ ਦੇ ਘਰ ਨੇਗੇ ਹੁਣ ਤਾਂ ਉਹ ਆ ਗਏ। ਤਾਂ ਹੀ ਤਾਂ ਸਾਡੇ ਬੱਚਿਆਂ ਦੀ ਗਰੋਥ ਦੇਖ ਲਓ, ਕੋਈ ਤਕੜੇ ਨਹੀਂ। ਉਦੋਂ ਹੱਟੇ ਕੱਟੇ ਹੁੰਦੇ, ਕੰਮ ਕਰਦੇ, ਦੁੱਧ ਪੀਂਦਾ। ਦੇਖੋ ਅੱਗੇ ਛੰਨੇ ਦਾ ਦੁੱਧ ਭਰ ਕੇ ਪੀਂਦੇ, ਠੀਕ ਨੇ, ਦਹੀਂ ਦਾ ਵੀ ਭਰ ਕੇ ਪੀ ਜਾਂਦੇ। ਇਹ ਸਾਰੇ ਆਹ ਸਾਰੇ ਜਿਹੜੇ ਭਾਂਡੇ ਨੇ, ਆਹ ਬਾਟੇ ਨੇ ਦੇਖੋ, ਇਹ ਵੀ ਬਾ- ਆਹ ਇਹਨੂੰ ਬਾਟਾ ਕਹਿੰਦੇ ਨੇ, ਇਹ ਬਾਟੇ ਭਰ ਕੇ ਪੀਂਦੇ, ਇਹ ਲੋਹੇ ਦਾ ਹੈਗਾ।
ਅਲੱਗ-ਅਲੱਗ ਧਾਤਾਂ ਦੇ ਸਾਰੇ ਬਰਤਨ ਨੇ ਜੀ। ਆਹ ਕੌਲ ਨੇ, ਆਹ ਕੌਲੀਆਂ ਨੇ, ਇਹ ਬਾਟੀਆਂ ਨੇ, ਆਹ ਤੂੰਬਾ, ਆਹ ਗੜਬੇ ਛੋਟੀ, ਉਹ ਗਲਾਸ ਨੇ, ਉਹ ਥਾਲ ਪਏ ਨੇ, ਆਹ ਖੱਦਰ ਦਾ ਗਲਾਸ ਹੈ।
ਖੱਦਰ ਦਾ ਜੀ?
ਇਹ ਖੱਦਰ ਦਾ ਖੱਦਰ ਦਾ ਕਹਿੰਦੇ ਨੇ, ਵੱਡਾ ਗਲਾਸ ਹੈ, ਕੰਗਣੀ ਵਾਲਾ ਗਲਾਸ ਕਹਿੰਦੇ ਨੇ ਇਹਨੂੰ।
ਕੰਗਣੀ ਵਾਲਾ ਗਲਾਸ ਵੀ ਕਹਿੰਦੇ ਆ ਇਹਨੂੰ,
ਇਹਦੇ ਵਿੱਚ ਲੱਸੀ ਦਾ ਭਰ ਕੇ ਪੀਂਦੇ ਆ ਜਦੋਂ ਨਾ, ਤਾਂ ਦੁੱਧ ਦਾ ਭਰ ਕੇ ਪੀਂਦੇ ਆ, ਕੰਗਣੀ ਵਾਲਾ ਗਲਾਸ ਆ।
ਕੰਗਣੀ ਵਾਲਾ ਗਲਾਸ।
ਇਹ ਲੈਂਪ ਸੀਗਾ ਪੁਰਾਣੇ ਸਮੇਂ ਦਾ। ਹਾਂ, ਆਹ ਵੱਡਾ ਗੜਬਾ ਜੀ, ਆਹ ਕੜਛੀ ਹੈ, ਆਹ ਜੱਗ ਹੈ, ਆਹ ਹੁੱਕਾ ਪੁਰਾਣੇ ਸਾਡੇ ਬਾਬਾ ਪੀਂਦਾ ਹੁੰਦਾ ਸੀ ਹੁੱਕਾ।
ਅੱਛਾ ਜੀ।
ਤੇ ਹਾਂ, ਆਹ ਦੁੱਧ ਪਾਉਣ ਵਾਸਤੇ ਹੈ। ਤੇ ਇਹ ਆਹ ਸਾਰਾ ਟੀ ਸੈੱਟ ਹੈ, ਆਹ ਸਾਰਾ ਸਾਰਾ
ਟੀ ਸੈੱਟ ਹੈ
ਪਿੱਤਲ ਦਾ ਜੀ ਇਹ?
ਪਿੱਤਲ ਦਾ,
ਪਿੱਤਲ ਦਾ ਸਾਰਾ, ਆਹ ਸਾਰਾ ਟੀ ਸੈੱਟ ਹੈ ਪੁਰਾਣਾ। ਆਹ ਕੱਦੂਕਸ ਹੈ ਜੀ, ਜਿਹੜੇ ਕਿ ਗੱਡੀਆਂ ਲੁਹਾਰਾਂ ਵਾਲੇ ਪਿੰਡਾਂ 'ਚ ਵੇਚ ਕੇ ਜਾਂਦੇ ਸੀਗੇ, ਠੀਕ ਹੈ ਨਾ ਜੀ। ਤੇ ਉਸ ਤੋਂ ਬਾਅਦ ਆਹ ਲਾਲਟਨ, ਉਦੋਂ ਉਹਨਾਂ ਸਮਿਆਂ 'ਚ ਬਿਜਲੀ ਨਹੀਂ ਹੁੰਦੀ ਸੀਗੀ। ਇਹ ਖੇਤ ਜਾਣਾ ਜਾਂ ਜਾਂ ਕਦੋਂ ਪੁਰਾਣੇ ਸਮੇਂ 'ਚ ਡੋਲੀ, ਜਦੋਂ ਡੋਲੀਆਂ ਵੀ ਜਾਂਦੀਆਂ ਹੁੰਦੀਆਂ ਸੀਗੀਆਂ, ਉਦੋਂ ਇਹ ਵੀ ਜਾਂਦੀਆਂ ਹੁੰਦੀਆਂ ਸੀ ਨਾਲ ਲੈ ਕੇ। ਆਪ ਉਦੋਂ ਬਿਜਲੀ ਹੈ ਨਹੀਂ ਸੀ ਇੱਥੇ, ਉਹ ਦੀਵੇ ਵੀ ਚੱਲ ਪਏ ਸੀ। ਪਹਿਲਾਂ ਤਾਂ ਆਟੇ ਦੇ ਦੀਵੇ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਚਾਨਣ 'ਚ ਪੜ੍ਹਦੇ ਹੁੰਦੇ ਸੀ। ਫਿਰ ਜਦੋਂ ਥੋੜ੍ਹਾ ਯੁੱਗ ਬਦਲ ਗਿਆ, ਫਿਰ ਉਹਦੇ ਨਾਲ ਫਿਰ ਘੁਮਿਆਰਾਂ ਤੋਂ ਉਹ ਦੀਵੇ ਆਉਣ ਲੱਗੇ, ਜਿਹੜੇ ਕਿ ਅੱਜ ਕੱਲ੍ਹ ਦੀਵਾਲੀ ਵੇਲੇ ਲਾਉਂਦੇ ਨੇਗੇ, ਸਰ੍ਹੋਂ ਦਾ ਤੇਲ ਪਾ ਕੇ ਚਲਾਉਣ ਲੱਗ ਗਏ। ਫਿਰ ਉਸ ਤੋਂ ਬਾਅਦ ਇਹ ਆ ਗਏ, ਇਸ ਤੋਂ ਬਾਅਦ ਇੱਕ ਹੋਰ ਆ ਗਏ, ਉਹ ਕੱਚੀ ਬਣੀ ਵਾਲੇ ਆ ਗਏ। ਆਹ ਲਾਟਣ ਹੈਗੀ ਜੀ। ਇਹ ਊਰੀਆਂ ਨੇ ਜੀ, ਇਹ ਖੱਡੀ ਦਾ ਕੰਮ ਹੈ ਸਾਰਾ, ਇਹ ਖੱਡੀ ਦਾ ਕੰਮ ਹੈ ਸਾਰਾ, ਆਹ ਸਾਰਾ ਖੱਡੀ ਦਾ ਕੰਮ ਆ। ਆਹ ਆ ਗਿਆ ਬਿੰਡੀ, ਇਹਨੂੰ ਬਿੰਡੀ ਕਹਿੰਦੇ ਆ, ਪਰ ਇਹ ਟੋਚਨ ਆ ਗੱਡੇ ਦਾ।
ਅੱਛਾ ਜੀ।
ਇਹ ਗੱਡੇ ਦਾ ਟੋਚਨ, ਜਦੋਂ ਬਲਦ ਗੱਡਾ ਗੁੜ ਜਾਂਦਾ ਸੀਗਾ ਟਿੱਬਿਆਂ 'ਚ, ਫਿਰ ਇਹਨੂੰ ਜੋੜ ਕੇ ਮੂਹਰੇ ਉੱਠ, ਤਾਂ ਫਿਰ ਜਦੋਂ ਜਾਂਦਾ ਤਾਂ ਇਹਨੂੰ ਖਿੱਚ ਕੇ ਲੈ ਦੇ, ਇਹ ਟੋਚਨ ਹੈਗਾ।
ਬਿੰਡੀ।
ਹੈ ਜੀ ਤੂੰਬਾ ਜੀ। ਆਹ ਕਟਰੂਆਂ ਦੇ ਤੇ ਬੱਛਰੂਆਂ ਦੇ ਸ਼ੁਕਲੇ ਪਾਉਂਦੇ, ਉੱਠਾਂ ਦੇ ਵੀ ਪਾਉਂਦੇ ਸੀਗੇ। ਉਹ ਵੱਡੇ ਉਹ ਵੱਡੇ ਵੀ ਹੈਗੇ ਆ, ਦੇਖਾ ਵੱਡਾ ਹੈਗਾ ਸ਼ੁਕਲਾ ਪਾਉਣਾ, ਬਲਦਾਂ ਦੇ ਵੀ ਪਾਉਂਦੇ। ਇਹ ਸ਼ੁਕਲਾ ਗਾ, ਸ਼ੁਕਲੀਆਂ ਨੇ।
ਉਹ ਗੋਪੀਆ,
ਆਹ ਗੋਪੀਆ, ਆਹ ਗੋਪੀਆ, ਕਹਿੰਦਾ ਗੋਪੀਆ ਸੰਭਾਲ ਕੁੱਕਰਾ ਹੋਵੇ ਡੁੱਗ ਜਾਣ ਨਾ ਬਲੈਤੀ ਚੁੰਝਾਂ ਵਾਲੇ, ਉਹ ਛਿੱਟਿਆਂ ਨੂੰ ਬੂਰ ਪੈ ਗਿਆ, ਠੀਕ ਹੈ ਨਾ। ਇਹ ਇਹ ਉਹ ਗੋਪੀਏ ਨੇ ਜਿਹੜੇ ਜਾਨਵਰਾਂ ਨੂੰ ਉਡਾਉਂਦੇ ਦੇ ਵਿੱਚ ਪਾ ਕੇ ਰੋੜਾ, ਕੱਚਾ ਰੋੜਾ ਪਾਉਂਦੇ, ਪੱਕਾ ਨਹੀਂ ਪਾਉਂਦੇ ਸੀ, ਕੋਈ ਪੱਕਾ ਨਾਲ ਕਈ ਵਾਰੀ ਜਾਨਵਰ ਦੇ ਬੱਚੇ ਮਰ ਜਾਂਦਾ ਹੈਗਾ, ਠੀਕ ਹੈ ਨਾ। ਉਹਨਾਂ ਦੇ ਕੱਚੇ ਰੋੜੇ ਪਾਉਂਦੇ, ਖੇਤ ਵੀ ਪਟ ਉਹ ਕਰ ਕਰਕੇ ਛੱਪਾ ਆ ਮਿੱਟੀ ਗੋਲ ਗੋਲ।
ਸਪੈਸ਼ਲ ਬਣਾਏ ਜਾਂਦੇ ਤੇ ਮਿੱਟੀ ਦੇ ਗੋਲ ਗੋਲ।
ਹਾਂ, ਆਹ ਬਾਕੀ ਸਾਰਾ ਆਹ ਰੱਸੇ, ਆਹ ਜਿਹੜਾ ਧਾਗਾ ਹੈਗਾ ਜਿਹੜਾ ਆਹ ਆਹ ਧਾਗਾ ਵੱਟਣ ਦਾ, ਇਹ ਤੇ ਬਜ਼ੁਰਗ ਸੱਤਾਂ 'ਚ ਬੈਠ ਕੇ ਗੇੜੇ ਦੇ ਦੇ ਕੇ ਇਹ ਬੁਣਦੇ ਸੀਗੇ। ਤੇ ਆਹ ਉਸ ਤੋਂ ਬਾਅਦ ਇਹ ਉੱਪਰ ਫਿਰਕੀਆਂ ਨੇ ਉਹਦੀਆਂ ਤਾਣੀ ਦੀਆਂ ਉੱਪਰ, ਆਹ ਢਿੰਡੀਆਂ ਨੇ ਰੱਸੇ ਦੇ ਨਾਲ ਉਹਦੇ ਫੜ ਕੇ ਸਪੋਰਟ ਵਾਸਤੇ। ਨੇਤਰੇ 'ਚ ਵੀ ਵਰਤੇ ਤੇ ਆਹ ਪਿਆ ਨੇਤਰਾ, ਆਹ ਨੇਤਰੇ 'ਚ ਵੀ ਪਈਆਂ ਦੀਆਂ ਨਾ, ਦੇਖੋ ਆਹ ਨੇਤਰਾ ਪਿਆ ਇੱਧਰ, ਆਹ ਨੇਤਰੇ 'ਚ ਵੀ ਫੜ ਕੇ ਇਹ ਜਿੱਥੇ ਲੋੜ ਹੁੰਦੀ ਸੀ ਉੱਥੇ ਇਹਨੂੰ ਪਾ ਲੈਂਦੇ, ਵਰਤਿਆ ਜਾਂਦਾ ਸੀ ਇਹ ਲੋੜ ਦੇ ਮੁਤਾਬਕ ਹੈ। ਆਹ ਪਸ਼ੂਆਂ ਦੇ ਗਲਾਂ ਦੇ ਵਿੱਚ ਪਾਉਂਦੇ ਸੀਗੇ, ਕਿਸੇ ਸਾਹ ਤੋਂ ਢਿੰਡੀ ਕਹਿੰਦੇ, ਸਾਹ ਤੋਂ ਤਵੀਤ ਕਰਾ ਕੇ ਇਹਦੇ ਵਿੱਚ ਪਾ ਕੇ ਲਾ ਕੇ ਗਲ 'ਚ ਵੀ ਨੱਚਣ ਨਾ ਲੱਗੇ। ਆਹ ਗਲੇਲ ਸੀਗੀ, ਇਹ ਜਾਂ ਨਿਸ਼ਾਨੇ ਮਾਰਨ ਵਾਸਤੇ ਬਚਪਨ ਦੀਆਂ ਖੇਡਾਂ ਨੇ ਇਹ।
ਇਹ ਮੈਂ ਦੱਸ ਹਾਂ, ਗੁੱਲੀ, ਇਹ ਗੁੱਲੀ ਡੰਡਾ, ਇਹ ਕੁੱਚਾ ਵੀਰੇ। ਇਹ ਜਦੋਂ ਅਸੀਂ ਤਾਣਾ ਤਣਦੇ ਨਾ, ਤਾਣੇ ਨੂੰ ਜਦੋਂ ਪਾਣ ਦਿੰਦੇ ਸੀਗੇ, ਹਾਂ ਹਾਂ, ਇਹ ਇਹ ਉਹ ਹੈਗਾ।
ਕੱਪੜਾ ਬਣਾਉਣ ਲਈ
ਆਹ ਟੇਰ ਜਦੋਂ ਸੂਤ ਗੋਲੋਟੇ ਕੱਟੇ ਬਣਦੇ ਨੇ, ਇਹਨੂੰ ਦੋ ਲੜਾ ਤਿੰਨ ਲੜਾ ਕਰਨਾ ਤਾਂ ਤੇ ਇਹਦੇ ਅੱਟੀਆਂ ਬਣਦੀਆਂ ਸੀ, ਜਿਵੇਂ ਉਹ ਪਈ ਅੱਟੀ, ਆਹ ਅੱਟੀ ਪਈ ਨਾ ਜਿਹੜੀ, ਇਹ ਆਹ ਬਣਦੀ ਸੀ, ਇਹਨੂੰ ਅੱਟੀ ਕਹਿੰਦੇ ਨੇ।
ਅਟੇਰਨ ਤੇ ਅੱਟੀ ਬਣ ਜਾਂਦੀ।
ਹਾਂ, ਕਿਹੜਾ ਜੀ? ਇਹ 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 ਕੰਗਾ ਕਹਿੰਦੇ ਅਸੀਂ ਤਾਂ ਇਹਨੂੰ। ਹਾਂ, ਕੰਗਾ ਕਹਿੰਦੇ ਆ। ਇਹ ਕੰਗਾ ਹੈਗਾ, ਇਹ ਆ ਰੱਛ ਹੈਗਾ, ਇਹ ਇਹ ਰੱਛ ਹੈਗਾ। ਹੈ ਜੀ, ਹੁਣ ਕਿਹਦੇ ਕੋਲੇ ਹੈ?
ਇਹ ਕਾਨੀਆਂ, ਹਾਂ, ਕਾਨੀਆਂ ਦੇ ਵਿੱਚ
ਹੈ ਨਹੀਂ ਨਾ ਜੀ, ਇਹ ਤਾਂ ਪੁਰਾਣਾ ਸਮਾਨ ਹੈ, ਹੁਣ ਤਾਂ ਨਵਾਂ।
ਕੰਘੀ,
ਇਹ ਕੰਗੇ ਲੋਹੇ ਦੀ ਆ ਗਈ, ਉਦੋਂ ਬਾਅਦ ਪਹਿਲਾਂ ਲੱਕੜ ਦੀ, ਫਿਰ ਲੋਹੇ ਦੀ ਆ ਗਈ। ਤਾਂ ਦਿਖਾਏ ਨੇ ਵੀ ਇਦੋਂ ਬਾਅਦ ਜਦੋਂ ਯੁੱਗ ਸਮਾਂ ਬੀਤਦਾ ਗਿਆ, ਉਦੋਂ ਬਾਅਦ ਲੋਹੇ ਦਾ ਵੀ ਆ ਗਿਆ। ਆਹ ਪੈੜੇ ਨੇ ਤਾਣੀ ਦੇ, ਆਹ ਪੁਰਾਣੇ ਤੋਲ ਤੋਲ ਦੀ ਤੱਕੜੀ ਇਹਦੇ ਨਾਲ ਤੋਲਦੇ ਹੁੰਦੇ ਸੀਗੇ। ਹੁਣ ਤਾਂ ਫਰਸ਼ੀ ਦੂਸਰੇ ਕੰਡੇ ਆ ਗਏ ਕੰਪਿਊਟਰ ਵਾਲੇ। ਇਹ ਇਹ ਬੇਲਣੀ ਆ ਕਪਾਹ ਵੇਲਣ ਵਾਲੀ, ਇਹਦੇ ਵਿੱਚ ਕਪਾਹ ਪਾਈਏ ਤੇ ਬੜੇਵੇਂ ਇੱਧਰ ਰੂ ਇੱਧਰ, ਠੀਕ ਨੇ।
ਇਹ ਬੇਲਣੀ,
ਆਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਤੁਰਨ ਵਾਸਤੇ ਆ।
ਡੰਡੀ
ਹਾਂਜੀ, ਛੋਟੇ ਬੱਚੇ ਨੂੰ ਤੁਰਨ ਵਾਸਤੇ।
ਦੇ ਵਿੱਚ ਆਮ ਭੱਠੀਆਂ ਹੁੰਦੀਆਂ ਸੀ। ਸ਼ਾਮ ਦੇ ਸਮੇਂ ਚਾਰ ਵਜੇ ਤੋਂ ਤਪ ਜਾਂਦੀਆਂ ਸੀ ਤੇ ਜਿਹੜੇ ਬੱਚੇ ਸੀ ਉਹ ਆਪਣੇ ਆਪਣੇ ਘਰਾਂ ਤੋਂ ਦਾਣੇ ਲੈ ਕੇ ਭੁਨਾਉਣ ਲਈ ਚਲੇ ਜਾਂਦੇ ਸੀ ਤੇ ਹੌਲੀ ਹੌਲੀ ਦਾਣਿਆਂ ਉਹਦੇ ਨਾਲ ਨਾ ਉਹਨਾਂ ਦੀ ਸਿਹਤ ਵੀ ਠੀਕ ਰਹਿੰਦੀ ਸੀ। ਜਦੋਂ ਮੱਕੀ ਦੇ ਦਾਣੇ ਮੁਰਮੁਰੇ ਚੱਬਦੇ ਸੀ ਤੇ ਉਹਦੇ ਨਾਲ ਫਿਰ ਉਹਨਾਂ ਦੇ ਬੁੱਟ ਮਜ਼ਬੂਤ ਹੁੰਦੇ ਸੀ, ਦੰਦ ਮਜ਼ਬੂਤ ਹੁੰਦੇ ਸੀ। ਤੇ ਹੁਣ ਤਾਂ ਜੇ ਅਸੀਂ ਥੋੜ੍ਹਾ ਜਿਹਾ ਦੋ ਚੀਜ਼ਾਂ ਵੀ ਚੱਬਦੇ ਹਾਂ ਤਾਂ ਸਾਡੇ ਜਵਾੜੇ ਦੁਖਣ ਲੱਗ ਜਾਂਦੇ ਨੇ। ਸੋ ਇਸ ਤਰ੍ਹਾਂ ਦਾ ਇਹ ਭੱਠੀਆਂ ਤੇ ਇਸ ਭੱਠੀ ਨੂੰ ਅਸੀਂ ਨੇ ਆਪਣੇ ਅਕੈਡਮੀ ਵੱਲੋਂ ਉਪਰਾਲਾ ਕੀਤਾ ਕਿ ਇਹਦਾ ਪ੍ਰਦਰਸ਼ਨ ਹੋਵੇ ਤੇ ਇਹ ਸਾਡੇ ਅਲੱਗ-ਅਲੱਗ ਪਿੰਡਾਂ ਤੋਂ ਜਿਹੜੇ ਇਹਨਾਂ ਚੀਜ਼ਾਂ ਨੂੰ ਸੰਭਾਲਣ ਵਾਲੇ ਲੋਕ ਨੇ ਉਹ ਇੱਥੇ ਆਉਂਦੇ ਨੇ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਨੇ। ਸਾਡਾ ਪੰਜਾਬੀ ਦਾ ਇੱਕ ਮਹਾਨ ਸੱਭਿਆਚਾਰ ਹੈ ਤੇ ਇਹਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਲੋਕ ਕਲਾਵਾਂ ਨੇ ਤੇ ਕੁਛ ਦਸਤਕਾਰੀ ਕਲਾਵਾਂ ਨੇ ਤੇ ਕੁਛ ਸਾਡੀਆਂ ਪ੍ਰਦਰਸ਼ਨੀ ਕਲਾਵਾਂ ਨੇ ਤੇ ਕੁਛ ਸੰਗੀਤ ਕਲਾਵਾਂ ਨੇ, ਤੇ ਉਹ ਹੌਲੀ ਹੌਲੀ ਵਿਸਰ ਰਹੀਆਂ ਨੇ, ਲੁਪਤ ਹੁੰਦੀਆਂ ਜਾ ਰਹੀਆਂ ਨੇ। ਕਾਰਨ ਉਹਦਾ ਇਹ ਹੈ ਵੀ ਉਹਨਾਂ ਕਲਾਕਾਰਾਂ ਨੂੰ ਕੰਮ ਨਹੀਂ ਮਿਲ ਰਿਹਾ ਤੇ ਜਿਹੜੇ ਕਲਾਕਾਰ ਨੂੰ ਕਲਾ ਰੋਟੀ ਨਹੀਂ ਦੇ ਸਕਦੀ ਤਾਂ ਉਹ ਕਿੰਨੀ ਕੁ ਦੇਰ ਤੱਕ ਉਸ ਕਲਾ ਨਾਲ ਜੁੜਿਆ ਰਹਿ ਸਕਦਾ ਹੈ। ਤੇ ਸਾਡੀ ਅਕਾਦਮੀ Kalahari Art and Culture Academy Mansa ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਲੋਕ ਕਲਾਕਾਰਾਂ ਨੂੰ ਇਕੱਠਿਆਂ ਕੀਤਾ ਜਾਵੇ ਤੇ ਜੇ ਕੁਛ ਸਰਕਾਰ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਕੋਈ ਨਾ ਕੋਈ ਉਹਨਾਂ ਨੂੰ ਸਹਾਇਤਾ ਮਿਲ ਸਕਦੀ ਹੈ, ਕੰਮਕਾਰ ਮਿਲ ਸਕਦਾ ਤਾਂ ਉਹ ਦਵਾਇਆ ਜਾਵੇ। ਸੋ ਇਹ ਵੀ ਇੱਕ ਉਪਰਾਲਾ ਉਹੀ ਹੈ। ਸੋ ਇਹ ਜਿਹੜਾ ਹੁਣੇ ਆਪਾਂ ਦੇਖਿਆ ਇਹ ਦਸਤਕਾਰੀ ਕਲਾਵਾਂ, ਇਹ ਇਹ ਸਾਡੇ ਗਰੁੱਪ ਨੇ ਕੁਛ, ਤੇ ਇਹ ਔਰਤਾਂ ਜਿਹੜੀਆਂ ਪਹਿਲਾਂ ਛੱਡ ਗਈਆਂ ਸੀ ਇਹ ਕੰਮ ਨੂੰ, ਅਸੀਂ ਦੁਬਾਰੇ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਦਿੱਤਾ ਤੇ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਇਸੇ ਤਰ੍ਹਾਂ ਬਾਜੀਗਰ ਬਾਜੀ ਪਾਉਂਦੇ ਨੇ, ਢਾਡੀ ਆਪਣੀ ਢੱਡ ਸਰੰਗੀ ਦਾ ਮਿਊਜ਼ਿਕ ਕਰਦੇ ਨੇ। ਅਤੇ ਇਸੇ ਤਰ੍ਹਾਂ ਸਾਡਾ ਉਹ ਜਿਹੜਾ ਮਿਊਜ਼ਿਕ ਸਿਸਟਮ ਹੈ ਅਤੇ ਉਹ ਵੀ ਅਸੀਂ ਸੰਭਾਲਿਆ ਤਾਂ ਕਿ ਵਿਆਹਾਂ ਸ਼ਾਦੀਆਂ ਦੇ ਉੱਤੇ ਹੁਣ ਲੋਕ ਫੇਰ ਦੁਬਾਰੇ ਬੁਲਾਉਣ ਲੱਗ ਗਏ ਨੇ। ਸੋ ਇਹ ਸਾਡਾ ਉਪਰਾਲਾ ਹੈ ਅਤੇ ਅਸੀਂ ਹੋਰ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਆਪਣੇ ਖੁਸ਼ੀ ਦੇ ਪ੍ਰੋਗਰਾਮਾਂ 'ਚ ਉਹਨਾਂ ਨੂੰ ਬੁਲਾਉਣ, ਲੋਕ ਕਲਾਕਾਰਾਂ ਨੂੰ, ਉਹਨਾਂ ਨੂੰ ਮਦਦ ਦੇਣ।